ਆਓ ਬਣਾਈਏ ਡੋਸਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਚਲੋ ਜੀ, ਦੇਖ ਲੈਂਦੇ ਰੈਸਪੀ ਜਲਦੀ ਜਲਦੀ। ਇੱਥੇ ਮੈਂ ਇਹ ਦੋ ਬੜੀਆਂ ਕੌਲੀਆਂ ਜਿਹੜੀਆਂ ਚੌਲਾਂ ਦੀਆਂ ਲਿੱਤੀਆਂ ਸੀਗੀਆਂ, ਮੋਟੇ ਚੌਲ ਸੀਗੇ ਇਹ, ਤੇ ਅੱਧੀ ਕੌਲੀ ਪੋਹੇ ਦੀ ਤੇ ਅੱਧੀ ਕੌਲੀ ਉੜਦ ਦੀ ਦਾਲ, ਮਾਹਾਂ ਦੀ ਦਾਲ ਜਿਹੜੀ ਮਤਲਬ ਧੋਤੀ ਹੋਈ, ਛਿਲਕਾ ਉਤਾਰਿਆ ਹੋਇਆ, ਤੇ ਥੋੜੇ ਜਿਹੇ ਦੋ ਚਮਚ ਭਰ ਕੇ ਮੇਥੀ ਦਾਣਾ। ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ, ਪੋਹਾ ਜਿਹੜਾ ਉਹਨੂੰ ਨਹੀਂ ਆਪਾਂ ਮਿਕਸ ਕਰਨਾ, ਦਾਲ, ਚੌਲ ਔਰ ਮੇਥੀ ਦਾਣਾ ਇੱਕ ਜਗ੍ਹਾ ਮਿਕਸ ਕਰਕੇ ਪਾਣੀ 'ਚ ਧੋ ਕੇ ਚੰਗੀ ਤਰ੍ਹਾਂ ਰੱਖ ਦੇਣੇ ਆਪਾਂ ਨੇ ਅੱਠ ਛੇ ਸੱਤ ਘੰਟਿਆਂ ਵਾਸਤੇ। ਤੇ ਮੈਂ ਸਵੇਰੇ ਨੂੰ ਰੱਖੇ ਸੀਗੇ, ਸ਼ਾਮ ਤੱਕ ਦੇਖੋ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਗਿਆ ਜਿਹੜੇ ਇਹ। ਤੇ ਹੁਣ ਆਪਾਂ ਇਹਦਾ ਬੈਟਰ ਬਣਾਵਾਂਗੇ। ਬੈਟਰ ਬਣਾਉਣ ਤੋਂ ਪਹਿਲਾਂ ਜਿਹੜਾ ਆਪਾਂ ਅੱਧਾ ਅੱਧੀ ਕੌਲੀ ਪੋਹੇ ਦੀ ਲਿੱਤੀ ਸੀਗੀ, ਉਹ ਆਪਾਂ ਧੋ ਕੇ ਬੈਟਰ ਬਣਾਉਣ ਲੱਗੇ ਪਾਉਣਾ ਵਿੱਚ, ਪਹਿਲਾਂ ਨਹੀਂ ਉਹ ਪਾਣੀ 'ਚ ਪਾ ਕੇ ਰੱਖਣਾ ਹੈਗਾ, ਉਹ ਜਲਦੀ ਉਹ ਹੋ ਜਾਂਦਾ ਹੈ। ਤੇ ਇੱਥੇ ਬਣਾ ਲੈਂਦੇ ਬੈਟਰ ਆਪਾਂ। ਅੱਜ ਮੈਂ ਵੀ ਚੁਟਕੀ ਵਾਲਾ ਜਾਦੂ ਕਰਕੇ ਬੈਟਰ ਬਣਾ ਲਿੱਤਾ। ਤੇ ਬੈਟਰ ਬਣਾਉਂਦੇ ਹੋਏ ਆਪਾਂ ਪਾਣੀ ਥੋੜਾ ਥੋੜਾ ਪਾਉਣਾ ਹੈ, ਬੈਟਰ ਪਤਲਾ ਨਹੀਂ ਹੋਣਾ ਚਾਹੀਦਾ ਆਪਣਾ, ਪਤਲਾ ਨਹੀਂ ਕਰਨਾ ਆਪਾਂ ਨੇ। ਤੇ ਮੈਂ ਇੱਥੇ ਜ਼ਿਆਦਾ ਸੀਗਾ, ਦੋ ਭਾਂਡਿਆਂ 'ਚ ਕਰ ਲਿਆ, ਕਿਉਂਕਿ ਜਦ ਇਹ ਫੋਰਮੈਟ ਕਰਨ ਵਾਸਤੇ ਆਪਾਂ ਰੱਖਦੇ ਬਾਹਰ ਆ ਜਾਂਦਾ ਹੈ ਫਿਰ। ਤੇ ਸ਼ਾਮੀ ਮੈਂ ਫੋਰਮੈਟ ਕਰਨ ਲਈ ਰੱਖ ਦਿੱਤਾ ਸੀਗਾ, ਤੇ ਇਹ ਚੰਗੀ ਤਰ੍ਹਾਂ ਐਨ ਫੋਰਮੈਟ ਹੋ ਗਿਆ। ਦੇਖੋ ਤੁਸੀਂ, ਐਦਾਂ ਜਾਲੇ ਜਿਹੇ ਬਣ ਜਾਂਦੇ ਆ। ਇਹ ਮੈਂ ਅਗਲੇ ਦਿਨ ਫਿਰ ਸਵੇਰੇ ਵੀਡੀਓ ਜਿਹੜੀ ਹੈ ਸ਼ੂਟ ਕੀਤੀ ਸੀ, ਤੇ ਦੇਖੋ ਤੁਸੀਂ ਐਨ ਚੰਗੀ ਤਰ੍ਹਾਂ ਜਿਹੜਾ ਆਪਣਾ ਫਾਰਮੈਟ ਹੋ ਗਿਆ ਹੈ। ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਇਹ ਧਿਆਨ ਰੱਖਣਾ ਕਿ ਤੁਸੀਂ ਪਾਣੀ ਜ਼ਿਆਦਾ ਨਹੀਂ ਪਾਉਣਾ ਗ੍ਰਾਈਂਡ ਕਰਦੇ ਹੋਏ, ਥੋੜਾ ਪਾਣੀ ਜਿੰਨਾ ਹੋ ਸਕੇ ਘੱਟ ਪਾਣੀ 'ਚ ਤੁਸੀਂ ਕਰਕੇ ਤਾਂ ਬੈਟਰ ਬਣਾਉਣਾ ਉਹਦਾ। ਹੁਣ ਆਪਾਂ ਇੱਥੇ ਪਾਵਾਂਗੇ ਬੇਕਿੰਗ ਪਾਊਡਰ ਤੇ ਅੱਧਾ ਕੁ ਚਮਚ ਬੇਕਿੰਗ ਪਾਊਡਰ, ਅੱਧਾ ਕੁ ਚਮਚ ਲੂਣ ਦਾ। ਤੇ ਮੈਂ ਥੋੜਾ ਜਿਹਾ ਬੈਟਰ ਲਿੱਤਾ ਸੀ ਜਿੰਨੇ ਕੁ ਦੇ ਮੈਂ ਬਣਾਉਣੇ ਆ ਹੁਣ ਡੋਸੇ, ਤੇ ਬਾਕੀ ਮੈਂ ਫਰਿੱਜ 'ਚ ਰੱਖ ਦਿੱਤਾ ਸੀਗਾ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲਵਾਂਗੇ ਥੋੜਾ ਥੋੜਾ ਪਾਣੀ ਪਾ ਕੇ। ਆਪਾਂ ਜਿੱਦਾਂ ਆਪਾਂ ਪਕੌੜੇ ਬਣਾਉਣ ਲੱਗੇ ਪਕੌੜਿਆਂ ਦਾ ਬੈਟਰ ਬਣਾਉਂਦੇ ਆ ਨਾ, ਜਿੱਦਾਂ ਮਤਲਬ ਬੇਸਣ ਦਾ ਜਿੰਨਾ ਕੁ ਪਤਲਾ ਉਨਾ ਕੁ ਰੱਖਣਾ ਆਪਾਂ ਨੇ, ਨਾ ਬਹੁਤ ਜ਼ਿਆਦਾ ਗਾੜਾ ਰੱਖਣਾ ਤੇ ਨਾ ਬਹੁਤ ਜ਼ਿਆਦਾ ਪਤਲਾ ਰੱਖਣਾ। ਹਾਂਜੀ, ਤੇ ਥੋੜਾ ਥੋੜਾ ਪਾਣੀ ਜਿਹੜਾ ਮਿਕਸ ਕਰ ਕਰਕੇ ਆਪਾਂ ਇਹਦਾ ਵਧੀਆ ਸਮੂਥ ਜਿਹਾ ਬੈਟਰ ਬਣਾ ਲਵਾਂਗੇ ਇੱਕ। ਤੇ ਅੱਗੇ ਆਪਾਂ ਇੱਧਰ ਰੱਖ ਦੇਵਾਂਗੇ ਤਵਾ। ਇਹ ਮੇਰਾ ਨੌਨ ਸਟਿਕ ਤਵਾ ਹੈ ਜੀ। ਇਹਦੇ ਉੱਪਰ ਥੋੜਾ ਜਿਹਾ ਆਪਾਂ ਤੇਲ ਘਿਓ ਤੁਸੀਂ ਜੋ ਵੀ ਪਾਣਾ, ਇੱਥੇ ਮੈਂ ਰਿਫਾਈਨਡ ਪਾਇਆ ਸੀਗਾ ਥੋੜਾ ਥੋੜਾ। ਤੇ ਇੱਕ ਕਾਗਜ਼ ਵਗੈਰਾ ਲੈ ਕੇ ਕੋਈ ਮੈਂ ਇਹ ਰੋਟੀ ਜਿਹੜਾ ਆਪਾਂ ਕਰਦੇ ਹਾਂ ਬੱਚਿਆਂ ਨੂੰ ਦਿੰਦੇ ਸਕੂਲ ਨੂੰ ਟਿਫਨ ਤੇ ਕਵਰ 'ਚ ਪਾ ਕੇ, ਉਹਦੇ ਨਾਲ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿੱਤਾ ਸੀ ਤਵੇ ਨੂੰ, ਤੇਲ ਲਗਾ ਕੇ, ਚੰਗੀ ਤਰ੍ਹਾਂ ਤੇਲ ਲਗਾ ਕੇ ਐਨ ਬਿਲਕੁਲ ਸਾਫ਼ ਕਰ ਲੈਣਾ ਆਪਾਂ ਇਹਨੂੰ। ਫਿਰ ਉਹ ਤੋਂ ਬਾਅਦ ਆਪਾਂ ਪਾਣੀ ਦਾ ਛਿੱਟਾ ਮਾਰਾਂਗੇ ਉੱਪਰ, ਇੱਕ ਦੋ ਕੁ ਵਾਰੀ ਪਾਣੀ ਦਾ ਛਿੱਟਾ ਮਾਰ ਕੇ ਫਿਰ ਆਪਾਂ ਸਾਫ਼ ਕਰਾਂਗੇ ਇਹਨੂੰ ਤਵੇ ਨੂੰ। ਇਹਦੇ ਨਾਲ ਕਿਆ ਹੁੰਦਾ ਕਿ ਡੋਸਾ ਜਿਹੜਾ ਨਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਐਨ ਕ੍ਰਿਸਪੀ, ਜਿੱਦਾਂ ਦਾ ਆਪਾਂ ਬਾਜ਼ਾਰ ਵਿੱਚ ਖਾਂਦੇ ਹਾਂ ਹੋਟਲਾਂ ਵਗੈਰਾ 'ਚ, ਉਸ ਤਰ੍ਹਾਂ ਦਾ।
ਤੇ ਤਵਾ ਆਪਣਾ ਤਿਆਰ ਹੋ ਗਿਆ। ਗੈਸ ਆਪਾਂ ਰੱਖਣਾ ਹੈ ਘੱਟ, ਤੇਜ਼ ਨਹੀਂ ਕਰਨਾ ਗੈਸ, ਘੱਟ ਆਂਚ ਪਰ ਆਪਾਂ ਨੇ ਜਿਹੜਾ ਡੋਸਾ ਹੈ ਬਣਾਉਣਾ ਹੈ। ਥੋੜ੍ਹਾ ਜਿਹਾ ਇੱਕ ਕੜਛੀ ਡੋਸੇ ਦੇ ਬੈਟਰ ਦੀ ਪਾ ਕੇ ਉਹਨੂੰ ਹਲਕੇ ਹੱਥਾਂ ਨਾਲ ਹਿਲਾਉਣਾ ਹੈ, ਮਤਲਬ ਫੈਲਾਉਣਾ ਇਹਦੇ ਉੱਪਰ ਤਵੇ 'ਤੇ। ਅਤੇ ਜਿਹੜੀ ਇਹ ਕੜਛੀ ਹੈ ਇਹਨੂੰ ਦਬਾਉਣਾ ਨਹੀਂ, ਇਹਨੂੰ ਆਪਾਂ ਥੋੜ੍ਹੀ ਜਿਹੀ ਹਵਾ 'ਚ ਰੱਖਣਾ ਹੈ। ਹਲਕੀ ਹਲਕੀ ਜਿਹੀ ਹਲਕੇ ਹੱਥਾਂ ਨਾਲ ਤੁਹਾਨੂੰ ਮਤਲਬ ਫੀਲ ਹੋ ਰਿਹਾ ਹੋਊਗਾ ਕਿ ਮੈਂ ਬਹੁਤ ਹਲਕੀ ਜਿਹੀ ਫੇਰ ਰਹੀ ਹਾਂ ਇਹਨੂੰ ਚੰਗੀ ਤਰ੍ਹਾਂ ਐਨ। ਅਤੇ ਜਿੰਨਾ ਕੁ ਤੁਹਾਡਾ ਤਵਾ ਹੈਗਾ ਹੈ ਉਹਦੇ ਹਿਸਾਬ ਨਾਲ ਤੁਸੀਂ ਜਿੰਨਾ ਕੁ ਫੈਲਾਉਣਾ ਚੰਗੀ ਤਰ੍ਹਾਂ ਆਲੇ ਦੁਆਲੇ ਨੂੰ ਫੈਲਾ ਲਓ ਉਹਨੂੰ। ਅਤੇ ਫਿਰ ਉੱਪਰ ਆਪਾਂ ਥੋੜ੍ਹਾ ਜਿਹਾ ਫਿਰ ਰਿਫਾਇੰਡ ਪਾਵਾਂਗੇ, ਥੋੜ੍ਹਾ ਜਿਹਾ ਬਸ, ਅਤੇ ਇਹਨੂੰ ਹੁਣ ਹਲਕੀ ਆਂਚ 'ਤੇ ਹੀ ਪੱਕਣ ਦੇਵਾਂਗੇ। ਬਸ ਤੁਸੀਂ ਬੈਟਰ ਦਾ ਧਿਆਨ ਰੱਖਣਾ ਹੈ, ਉਹ ਫੋਰਮੈਟ ਚੰਗੀ ਤਰ੍ਹਾਂ ਹੋਣਾ ਚਾਹੀਦਾ ਹੈ। ਆਪਾਂ ਜਦੋਂ ਉਹਨੂੰ ਗ੍ਰਾਈਂਡ ਕਰਨਾ ਹੈ ਉਸ ਤੋਂ ਬਾਅਦ ਉਹਨੂੰ ਫਰਿੱਜ 'ਚ ਨਹੀਂ ਰੱਖਣਾ, ਉਹਨੂੰ ਫੋਰਮੈਟ ਕਰਨ ਲਈ ਰੱਖਣਾ ਹੈ ਅੱਠ ਦਸ ਘੰਟੇ। ਫੋਰਮੈਟ ਹੋਣ ਤੋਂ ਬਾਅਦ ਜੇ ਤੁਸੀਂ ਬਣਾਉਣੇ ਆ ਤਾਂ ਜਦੇ ਬਣਾ ਸਕਦੇ ਹੋ, ਨਹੀਂ ਤੁਸੀਂ ਬਣਾਉਣੇ ਤਾਂ ਤੁਸੀਂ ਫਰਿੱਜ 'ਚ ਰੱਖ ਦਿਓ। ਹੁਣ ਮੈਂ ਜਿੰਨਾ ਕੁ ਯੂਜ਼ ਕਰਨਾ ਸੀ ਉਨੇ 'ਚ ਮੈਂ ਬੇਕਿੰਗ ਪਾਊਡਰ ਅਤੇ ਔਰ ਨੂਣ ਮਿਲਾ ਕੇ ਤਿਆਰ ਕਰ ਲਿਆ, ਬਾਕੀ ਮੈਂ ਫਰਿੱਜ ਵਿੱਚ ਰੱਖ ਦਿੱਤਾ। ਤੁਸੀਂ ਦੇਖੋ ਇਹ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਲੱਗ ਰਿਹਾ ਕਿ ਥੱਲੇ ਤੋਂ ਸਿੱਕ ਗਿਆ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਫੋਲਡ। ਇੱਕ ਡੋਸਾ ਆਪਣਾ ਬਣ ਕੇ ਤਿਆਰ ਹੈ। ਬਹੁਤ ਵਧੀਆ ਕ੍ਰਿਸਪੀ ਡੋਸਾ ਬਣਿਆ ਸੀਗਾ। ਬਸ ਇਹ ਗੱਲ ਰੱਖਣੀ ਹੈ ਧਿਆਨ 'ਚ ਕਿ ਫੋਰਮੈਟ ਚੰਗੀ ਤਰ੍ਹਾਂ ਹੋਣਾ ਚਾਹੀਦਾ ਅਤੇ ਬਹੁਤਾ ਪਾਣੀ ਨਹੀਂ ਪਾਉਣਾ ਆਪਾਂ ਨੇ ਜਦੋਂ ਇਹਦਾ ਬੈਟਰ ਬਣਾਉਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਮੈਂ ਤੁਹਾਨੂੰ ਦੱਸਦੀ ਕਿ ਜਿੰਨਾ ਤੁਸੀਂ ਘੱਟ ਪਾਣੀ ਪਾ ਕੇ ਗ੍ਰਾਈਂਡ ਕਰ ਸਕਦੇ ਹੋ ਉਨਾ ਠੀਕ ਰਹੂਗਾ, ਜ਼ਿਆਦਾ ਪਾਣੀ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਅਤੇ ਬਹੁਤ ਵਧੀਆ ਡੋਸਾ ਬਣ ਕੇ ਜਿਹੜਾ ਉਹ ਤਿਆਰ ਹੋਇਆ ਸੀਗਾ। ਦੇਖੋ ਤੁਸੀਂ, ਐਨ ਬਾਜ਼ਾਰ ਵਰਗਾ ਕ੍ਰਿਸਪੀ ਡੋਸਾ ਬਣ ਕੇ ਤਿਆਰ ਹੋਇਆ ਸੀਗਾ। ਅਤੇ ਬਾਕੀ ਮੈਂ ਮਸਾਲੇ ਡੋਸੇ ਦੀ, ਸਾਂਬਰ ਦੀ ਵੀ ਰੈਸਪੀ ਜਿਹੜੀ ਹੈ ਉਹ ਸ਼ੂਟ ਕੀਤੀ ਹੋਈ ਹੈ, ਉਹ ਮੈਂ ਅਗਲੀ ਵੀਡੀਓ 'ਚ ਪਾਉਂਗੀ। ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀਗੀ, ਇਸ ਕਰਕੇ ਮੈਂ ਇਹ ਅਜੇ ਸਿੰਪਲ ਡੋਸੇ ਦੀ ਵੀਡੀਓ ਬਣਾ ਰਹੀ ਹਾਂ। ਨੈਕਸਟ ਵੀਡੀਓ ਜਿਹੜੀ ਮੇਰੀ ਹੈ ਉਹ ਮੈਂ ਸਾਂਬਰ ਦੀ ਔਰ ਮਸਾਲੇ ਡੋਸੇ ਦੀ ਪਾਉਂਗੀ। ਬਾਕੀ ਚਟਨੀ ਵਗੈਰਾ ਦੀ ਮੈਂ ਸਾਰੀਆਂ ਪਹਿਲਾਂ ਆਲਰੇਡੀ ਪਾ ਚੁੱਕੀ ਹਾਂ ਵੀਡੀਓ, ਤੁਸੀਂ ਦੇਖ ਸਕਦੇ ਹੋ। ਫਿਰ ਆਪਾਂ ਦੁਬਾਰੇ ਦੂਸਰਾ ਡੋਸਾ ਬਣਾਉਣ ਦੇ ਲਈ ਥੋੜ੍ਹਾ ਜਿਹਾ ਪਾਣੀ ਛਿੜਕਾਂਗੇ ਉੱਪਰ। ਹੁਣ ਇਸ ਵਾਰ ਆਪਾਂ ਰਿਫਾਈਂਡ ਵਗੈਰਾ ਨਹੀਂ ਕੁਛ ਵੀ ਲਗਾਉਣਾ, ਸਿਰਫ ਪਾਣੀ ਛਿੜਕਣਾ ਹੈ। ਪਾਣੀ ਛਿੜਕ ਕੇ ਆਪਾਂ ਇੱਦਾਂ ਸਾਫ਼ ਕਰ ਦੇਣਾ ਕਿਸੇ ਚੀਜ਼ ਦੇ ਨਾਲ। ਤੁਸੀਂ ਪੌਣਾ ਵਗੈਰਾ ਰੱਖਿਆ ਹੋ ਕੋਈ ਤਾਂ ਉਹਦੇ ਨਾਲ ਵੀ ਕਰ ਸਕਦੇ ਹੋ। ਫਿਰ ਆਪਾਂ ਥੋੜ੍ਹਾ ਜਿਹਾ ਬੈਟਰ ਪਾਵਾਂਗੇ ਇਹਦੇ ਪਰ ਅਤੇ ਹਲਕੇ ਹੱਥਾਂ ਨਾਲ ਬਹੁਤ ਹੀ ਸਮੂਥ ਜਿਹੇ ਤਰੀਕੇ ਨਾਲ ਇਹਨੂੰ ਹੌਲੀ ਹੌਲੀ ਫੈਲਾਉਂਦੇ ਜਾਵਾਂਗੇ ਚੰਗੀ ਤਰ੍ਹਾਂ ਆਪਣੇ ਤਵੇ ਦੇ ਹਿਸਾਬ ਨਾਲ। ਜਿੰਨਾ ਕੁ ਤੁਸੀਂ ਮਤਲਬ ਬੈਟਰ ਪਾਇਆ ਉਹਦੇ ਹਿਸਾਬ ਨਾਲ ਐਨ ਬਿਲਕੁਲ ਪਤਲਾ ਜਿਹਾ ਆਪਾਂ ਬੈਟਰ ਜਿਹੜਾ ਇਹਦਾ ਐਨ ਚੰਗੀ ਤਰ੍ਹਾਂ ਫੈਲਾ ਲਵਾਂਗੇ। ਬਸ ਹਲਕੇ ਹੱਥਾਂ ਨਾਲ ਫੈਲਾਉਣਾ, ਜਿਹੜੀ ਕੜਛੀ ਆ ਉਹਨੂੰ ਥੱਲੇ ਨੂੰ ਦਬਾਉਣਾ ਨਹੀਂ ਜ਼ਿਆਦਾ। ਅਤੇ ਇਹਦੇ ਬਣਨ ਦਾ ਇੱਕ ਇਹ ਵੀ ਪਤਾ ਲੱਗ ਜਾਂਦਾ ਕਿ ਇਹਦੇ ਜਿਹੜੇ ਡੋਸੇ ਦੇ ਮਤਲਬ ਕਿਨਾਰੇ ਆ ਨਾ, ਉਹ ਥੋੜ੍ਹੇ ਥੋੜ੍ਹੇ ਉਤਾਂਹ ਨੂੰ ਮਤਲਬ ਚੱਕ ਹੋ ਜਾਂਦੇ ਨੇ ਥੋੜ੍ਹੇ ਥੋੜ੍ਹੇ, ਉਹ ਤੋਂ ਵੀ ਪਤਾ ਲੱਗ ਜਾਂਦਾ ਹੈ। ਫਿਰ ਆਪਾਂ ਉੱਪਰ 'ਤੇ ਥੋੜ੍ਹਾ ਜਿਹਾ ਰਿਫਾਈਂਡ ਪਾ ਦਾਂਗੇ ਜਿੱਦਾਂ ਆਪਾਂ ਪਹਿਲਾਂ ਪਾਇਆ ਸੀਗਾ। ਅਤੇ ਆਂਚ ਘੱਟ ਰੱਖਣੀ ਹੈ, ਜੇ ਜ਼ਿਆਦਾ ਆਂਚ ਰੱਖੋਗੇ ਤਾਂ ਚੰਗੀ ਤਰ੍ਹਾਂ ਕਿਤੇ 'ਤੇ ਸਿੱਕ ਜਾਊਗਾ, ਕਿਤੇ 'ਤੇ ਜ਼ਿਆਦਾ ਨਹੀਂ ਸਿੱਕੂਗਾ, ਇੱਦਾਂ ਹੋ ਜਾਊਗਾ। ਘੱਟ ਆਂਚ ਕਰਕੇ ਪਕਾਉਣਾ ਆਪਾਂ ਨੇ, ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦਾ। ਇਹ ਦੇਖੋ ਤੁਸੀਂ ਵੀਡੀਓ 'ਚ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕਿ ਇਹਦੇ ਥੋੜ੍ਹੇ ਥੋੜ੍ਹੇ ਜਿਹੜੇ ਕਿਨਾਰੇ ਆ ਉਹ ਉੱਪਰ ਨੂੰ ਚੱਕ ਹੋ ਗਏ, ਖੁਦ ਹੀ ਆਪੇ ਚੱਕ ਹੋ ਜਾਂਦੇ ਉੱਪਰ ਨੂੰ।
ਤੇ ਥੱਲੇ ਤੋਂ ਐਨ ਚੰਗੀ ਤਰ੍ਹਾਂ ਸਿੱਕ ਗਿਆ ਆਪਾਂ ਨੂੰ। ਦੇਖੋ, ਬਰਾਊਨ ਬਰਾਊਨ ਜਿਹੜਾ ਇਹ ਦਿਖ ਰਿਹਾ ਬਿਲਕੁਲ ਐਨ ਬਿਲਕੁਲ ਸਿੱਕ ਚੁੱਕਿਆ ਥੱਲੇ ਤੇ ਇਹ। ਹੁਣ ਆਪਾਂ ਇਹਨੂੰ ਕਰ ਦਵਾਂਗੇ ਫਿਰ ਫੋਲਡ। ਦੇਖੋ ਤੁਸੀਂ, ਬਹੁਤ ਵਧੀਆ ਮਤਲਬ ਕ੍ਰਿਸਪੀ, ਐਨ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਵਧੀਆ ਉਹਦਾ ਟੇਸਟੀ ਲੱਗਦੇ ਨੇ। ਤੁਸੀਂ ਬਣਾਇਓ, ਜਿਸ ਤਰ੍ਹਾਂ ਮੈਂ ਤੁਹਾਨੂੰ ਤਰੀਕਾ ਦੱਸਿਆ ਉਸ ਤਰੀਕੇ ਦੇ ਨਾਲ ਬਣਾਇਓ। ਸਾਰੇ ਜਣੇ ਟਰਾਈ ਕਰਕੇ ਦੇਖਿਓ। ਬਸ ਬੈਟਰ ਧਿਆਨ ਨਾਲ ਬਣਾਉਣਾ, ਜਿਹੜਾ ਬੈਟਰ ਆਪਾਂ ਤਿਆਰ ਕਰਦੇ ਹਾਂ, ਘੱਟ ਪਾਣੀ ਪਾਉਣਾ ਹੈ, ਫਾਰਮੈਟ ਚੰਗੀ ਤਰ੍ਹਾਂ ਕਰਨਾ ਹੈ। ਸਾਰੇ ਜਣੇ ਬਣਾਇਓ ਤੇ ਖਾਇਓ, ਮੇਰੇ ਨਾਲ ਸ਼ੇਅਰ ਕਰਿਓ। ਮਿਲਦੇ ਅਗਲੀ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।